ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸੋਮਵਾਰ ਬਾਅਦ ਦੁਪਹਿਰ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਵਾਪਰੇ ਭਿਆਨਕ ਸੜਕ ਹਾਦਸੇ ਦੇ ਵਿੱਚ ਸਿਹਤ ਵਿਭਾਗ ਦੇ ਵਿੱਚ ਤੈਨਾਤ ਇੱਕ ਅਧਿਕਾਰੀ ਦੀ ਦਰਦਨਾਕ ਮੌਤ ਹੋਈ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਚੇਤਕ ਪਾਰਕ ਦੇ ਨੇੜੇ ਅੱਜ ਦੁਪਹਿਰ ਸਿਹਤ ਵਿਭਾਗ ਗੋਨਿਆਣਾ ਵਿਖੇ ਤੈਨਾਤ ਅਧਿਕਾਰੀ ਕਾਰ ਖਰੀਦ ਕੇ ਆਪਣੇ ਘਰ ਵੱਲ ਨੂੰ ਆ ਰਿਹਾ ਸੀ ਤਾਂ ਦੂਜੇ ਪਾਸਿਓਂ ਇੱਕ ਕਾਰ, ਜੋ ਕਿ ਡਿਵਾਈਡਰ ਟੱਪ ਕੇ ਦੂਜੇ ਪਾਸੇ ਆ ਗਈ, ਉਹਨਾਂ ਦੀ ਕਾਰ ਨਾਲ ਟਕਰਾ ਗਈ ਅਤੇ ਦੋਵੇਂ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ ਅਤੇ ਇਸ ਦੇ ਵਿੱਚ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਤੁਰੰਤ ਜ਼ਖਮੀਆਂ ਨੂੰ ਬਾਹਰ ਕੱਢ ਕੇ ਇੱਕ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਸਿਹਤ ਵਿਭਾਗ ਦੇ ਅਧਿਕਾਰੀ ਯੋਗਰਾਜ ਦੀ ਜੇਰੇ ਇਲਾਜ ਮੌਤ ਹੋ ਗਈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਰੀਬ ਇੱਕ ਮਹੀਨੇ ਪਹਿਲਾਂ ਹੀ ਉਹਨਾਂ ਦੇ ਪਿਤਾ ਦੀ ਵੀ ਮੌਤ ਹੋਈ ਹੈ ਅਤੇ ਉਹਨਾਂ ਦਾ 1 ਸਾਲ ਦਾ ਬੇਟਾ ਹੈ। ਫਿਲਹਾਲ ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਅਤੇ ਇਸ ਮਾਮਲੇ ਦੇ ਉੱਪਰ ਪੁਲਿਸ ਦੇ ਵੱਲੋਂ ਵੀ ਆਪਣੀ ਕਾਰਵਾਈ ਆਰੰਭੀ ਗਈ ਹੈ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਡੀਐਸਪੀ ਸਿਟੀ 2 ਦੀ ਜ਼ੁਬਾਨੀ।
ਹਾਂਜੀ ਸਰ, ਜਿਹੜਾ ਇੱਕ ਅੱਜ ਐਕਸੀਡੈਂਟ ਹੋਇਆ ਥਾਣਾ ਕੈਂਟ ਦੇ ਏਰੀਏ 'ਚ, ਇਹ ਕੀ ਗੱਲ ਹੋਈ ਹੈ?
ਸਾਨੂੰ ਇੱਕ ਥਾਣਾ ਕੈਂਟ ਵਿਖੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਠਿੰਡਾ ਬਰਨਾਲਾ ਜਿਹੜਾ ਹਾਈਵੇ ਹੈਗਾ, ਉਸ ਤੇ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਹੈ, ਜਿਸ ਦੇ ਵਿੱਚ ਇੱਕ ਤਾਂ ਫੋਰਡ ਇਕੋ ਸਪੋਰਟ ਸੀ ਜੋ ਕਿ ਦਿੱਲੀ ਨੰਬਰ ਦੀ ਗੱਡੀ ਹੈ ਤੇ ਦੂਸਰੇ ਪਾਸੇ ਬਲੈਕ ਕਲਰ ਦੀ ਆਲਟੋ ਸੀਗੀ, ਯੂਪੀ ਨੰਬਰ ਹੈ। ਇਹ ਦੋ ਗੱਡੀਆਂ ਆਹਮਣੇ ਸਾਹਮਣੇ ਇੱਕ ਦੂਜੇ ਨਾਲ ਟਕਰਾ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਥਾਣਾ ਕੈਂਟ ਦੀ ਫੋਰਸ ਇਮੀਡੀਏਟਲੀ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਦੋਨੋਂ ਗੱਡੀ ਦੇ ਜਿਹੜੇ ਪੈਸੇਂਜਰ ਸੀਗੇ, ਆਲਟੋ ਗੱਡੀ ਦੇ ਵਿੱਚ ਇੱਕ ਮੁੰਡਾ ਸੀਗਾ ਤੇ ਫੋਰਡ ਇਕੋ ਸਪੋਰਟ ਦੇ ਵਿੱਚ ਚਾਰ ਜਣੇ ਸੀਗੇ, ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਵਾਤਾ ਸੀਗਾ। ਤੇ ਹੁਣ ਇਹਦੇ ਵਿੱਚ ਜਿਹੜਾ ਆਲਟੋ ਗੱਡੀ ਦੇ ਵਿੱਚ ਸੀਗਾ ਯੋਗਰਾਜ ਸਿੰਘ, ਉਸ ਦੀ ਦੌਰਾਨੇ ਇਲਾਜ ਆਦੇਸ਼ ਹਸਪੀਟਲ ਵਿਖੇ ਮੌਤ ਹੋ ਗਈ ਹੈ, ਜਿਸ ਦੀ ਬੋਡੀ ਨੂੰ ਅਸੀਂ ਮੋਰਚਰੀ ਸ਼ਿਫਟ ਕਰਵਾ ਰਹੇ ਹਾਂ। ਤੇ ਇਸ ਸੰਬੰਧੀ ਅਸੀਂ ਦੇ ਪਰਿਵਾਰਕ ਮੈਂਬਰਾਂ ਨੂੰ ਇੰਟੀਮੇਟ ਕਰ ਰਹੇ ਹਾਂ ਜੀ ਤੇ ਫਿਰ ਬਿਆਨ ਲਿਖ ਕੇ ਅਸੀਂ ਮੁਕੱਦਮਾ ਦਰਜ ਕਰਕੇ ਅਗਲੀ ਇਨਵੈਸਟੀਗੇਸ਼ਨ ਅਮਲ ਵਿੱਚ ਲਿਆਵਾਂਗੇ। ਤੇ ਇਸ ਫੋਰਡ ਇਕੋ ਸਪੋਰਟ ਦੇ ਵਿੱਚ ਚਾਰ ਜਣੇ ਸੀ, ਉਹ ਬੇਸਿਕਲੀ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਉਹ ਸ਼੍ਰੀਨਗਰ ਦੇ ਰਹਿਣ ਵਾਲੇ ਹਨ ਤੇ ਉਹ ਵੀ ਇਸ ਸਮੇਂ ਹਸਪੀਟਲ ਐਡਮਿਟ ਨੇ, ਬਟ ਉਹਨਾਂ ਦੀ ਕੰਡੀਸ਼ਨ ਠੀਕ ਹੈ।